Bangalore ਦੇ ਵਲਕੇਵਾ ਦੇ ਇੱਕ ਅਪਾਰਟਮੈਂਟ ਦੇ ਵਿੱਚੋਂ ਨਾਲ ਦੇ ਅਪਾਰਟਮੈਂਟ ਵਾਲਿਆਂ ਨੂੰ ਇੱਕ ਦਿਨ ਬਹੁਤ ਜ਼ਿਆਦਾ ਗੰਦੀ ਸਮੈਲ ਆਉਂਦੀ ਹੈ। ਸ਼ੁਰੂਆਤ ਦੇ ਵਿੱਚ ਤਾਂ ਇਹ ਸਮੈਲ ਕਾਫੀ ਜ਼ਿਆਦਾ ਫਿੱਕੀ ਸੀ, ਪਰ ਜਿਵੇਂ ਜਿਵੇਂ ਦਿਨ ਗੁਜ਼ਰਦੇ ਗਏ, ਇਹ ਸਮੈਲ ਹੋਰ ਵੀ ਜ਼ਿਆਦਾ ਤੇਜ਼ ਅਤੇ ਗੰਦੀ ਹੁੰਦੀ ਗਈ। ਇਸ ਤੋਂ ਬਾਅਦ ਉਸ ਅਪਾਰਟਮੈਂਟ ਦੇ ਨਾਲ ਦੇ ਅਪਾਰਟਮੈਂਟ ਵਾਲਿਆਂ ਨੇ ਉਸ ਮਕਾਨ ਦੇ ਮਾਲਕ ਨੂੰ ਕਾਲ ਕੀਤੀ ਤਾਂ ਕਿ ਉਹ ਦੇਖ ਸਕਣ ਕਿ ਇੰਨੀ ਗੰਦੀ ਸਮੈਲ ਉਸ ਦੇ ਅਪਾਰਟਮੈਂਟ ਦੇ ਵਿੱਚੋਂ ਕਿਸ ਦੀ ਆ ਰਹੀ ਹੈ। ਉਸ ਫਲੈਟ ਦੇ ਮਾਲਕ ਨੇ ਕਾਲ ਕੀਤੀ ਜਿਹੜੀ ਉਸ ਦੇ ਫਲੈਟ ਦੇ ਵਿੱਚ ਲੜਕੀ ਰਹਿ ਰਹੀ ਸੀ ਉਸ ਦੀ ਮਾਂ ਨੂੰ, ਕਿਉਂਕਿ ਉਹ ਵੀ ਉਸੇ ਸ਼ਹਿਰ Bangalore ਦੇ ਵਿੱਚ ਹੀ ਰਹਿੰਦੀ ਸੀ। ਅਗਲੇ ਦਿਨ ਜਦੋਂ ਇਹਨਾਂ ਲੋਕਾਂ ਨੇ ਅਪਾਰਟਮੈਂਟ ਦਾ ਦਰਵਾਜ਼ਾ ਖੋਲ੍ਹਿਆ ਤਾਂ ਉਹਨਾਂ ਦੀਆਂ ਅੱਖਾਂ ਫਟੀਆਂ ਰਹਿ ਗਈਆਂ, ਕਿਉਂਕਿ ਅਪਾਰਟਮੈਂਟ ਦੇ ਅੰਦਰ ਇੱਕ ਇਨਸਾਨ ਦੀ ਬਾਡੀ ਦੇ ਛੋਟੇ-ਛੋਟੇ ਪੀਸ ਕੀਤੇ ਹੋਏ ਸਨ ਤੇ ਆਲੇ ਦੁਆਲੇ ਖੂਨ ਦੇ ਛਿੱਟੇ ਸਨ। ਤੇ ਇਹ ਇਨਸਾਨ ਦੀ ਬਾਡੀ ਦੇ ਟੁਕੜੇ ਕਿਸ ਦੇ ਸਨ ਤੇ ਉਸ ਦੀ ਇਹ ਹਾਲਤ ਕਿਸ ਨੇ ਕੀਤੀ ਸੀ, ਜਾਣਨ ਦੇ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਮਹਾਲਕਸ਼ਮੀ ਨੇਪਾਲ ਤੋਂ ਬਿਲੋਂਗ ਕਰਦੀ ਸੀ, ਪਰ ਉਸ ਦੀ ਫੈਮਿਲੀ 35 ਸਾਲ ਪਹਿਲਾਂ ਆਪਣੇ ਵਧੀਆ ਭਵਿੱਖ ਨੂੰ ਲੈ ਕੇ Bangalore ਦੇ ਵਿੱਚ ਮੁਕੰਮਲ ਤੌਰ ਤੇ ਆ ਕੇ ਸ਼ਿਫਟ ਹੋ ਜਾਂਦੇ ਨੇ। ਮਹਾਲਕਸ਼ਮੀ ਦੇ ਤਿੰਨ ਭਾਈ ਭੈਣ ਸਨ ਤੇ ਮਹਾਲਕਸ਼ਮੀ ਘਰ ਦੀ ਦੂਜੀ ਸਭ ਤੋਂ ਵੱਡੀ ਕੁੜੀ ਸੀ। ਇਹ ਸਾਰੇ ਹੈ ਤਾਂ ਨੇਪਾਲ ਤੋਂ ਸਨ, ਪਰ ਇਹਨਾਂ ਦੀ ਪਰਵਰਿਸ਼ ਜਾਂ ਕੀ ਹੈ ਜੰਮਣ ਪੋਸ਼ਣ ਸਾਰਾ Bangalore ਦੇ ਵਿੱਚ ਹੋਇਆ ਸੀ ਤੇ ਇਹਨਾਂ ਦੀ ਸਟੱਡੀ ਵੀ Bangalore ਵਿੱਚ ਹੋਈ ਸੀ। ਇਸ ਕਰਕੇ ਇਹ ਸਾਰੇ ਬੱਚੇ ਬਿਲਕੁਲ Bangalore ਦੇ ਲੋਕਾਂ ਵਾਂਗੂ ਹੀ ਆਮ ਦੁਨੀਆ ਦੇ ਵਿੱਚ ਵਿਚਰਦੇ ਸਨ। ਜਿਵੇਂ ਜਿਵੇਂ ਇਸ ਪਰਿਵਾਰ ਦੇ ਬੱਚੇ ਵੱਡੇ ਹੁੰਦੇ ਗਏ, ਕੁਝ ਵਿਆਹ ਕਰਕੇ ਤੇ ਕੁਝ ਜੌਬ ਨੂੰ ਕਰਕੇ ਇੱਥੋਂ ਅਲੱਗ-ਅਲੱਗ ਹੁੰਦੇ ਗਏ। ਘਰ ਦੀ ਦੂਜੀ ਕੁੜੀ ਜਦੋਂ ਮਹਾਲਕਸ਼ਮੀ ਵੱਡੀ ਹੁੰਦੀ ਹੈ ਤਾਂ 2019 ਦੇ ਵਿੱਚ ਉਸ ਦਾ ਵਿਆਹ ਵੀ ਹੇਮੰਤ ਦਾਸ ਨਾਮ ਦੇ ਇੱਕ ਇਨਸਾਨ ਦੇ ਨਾਲ ਕਰ ਦਿੱਤਾ ਜਾਂਦਾ ਹੈ। ਇਹ ਦੋਨੇ Bangalore ਦੇ ਵਿੱਚ ਹੀ ਹੇਮੰਤ ਦਾਸ ਦੇ ਘਰ ਦੇ ਵਿੱਚ ਰਿਹਾ ਕਰਦੇ ਸਨ ਤੇ ਮਹਾਲਕਸ਼ਮੀ ਦੇ 1 ਸਾਲ ਦੀ ਬੇਟੀ ਹੋ ਜਾਂਦੀ ਹੈ। ਦੇਖਣ ਦੇ ਵਿੱਚ ਤਾਂ ਇਹ ਪਰਿਵਾਰ ਬਹੁਤ ਜ਼ਿਆਦਾ ਖੁਸ਼ਹਾਲ ਪਰਿਵਾਰ ਲੱਗਦਾ ਹੈ, ਪਰ ਅਸਲ ਦੇ ਵਿੱਚ ਅਜਿਹਾ ਨਹੀਂ ਹੁੰਦਾ। ਆਪਣੀ 4 ਸਾਲ ਦੀ ਮੈਰਿਜ ਦੇ ਵਿੱਚ ਹੇਮੰਤ ਅਤੇ ਮਹਾਲਕਸ਼ਮੀ ਦੇ ਵਿੱਚ ਜਿਹੜਾ ਇਹ ਸਮਾਂ ਸੀ, ਇਹ ਬਹੁਤ ਜ਼ਿਆਦਾ ਵਧੀਆ ਨਹੀਂ ਗੁਜ਼ਰਿਆ ਸੀ। ਉਹਨਾਂ ਦੇ ਵਿਆਹ ਤੋਂ ਬਾਅਦ ਹੀ ਉਹਨਾਂ ਦੇ ਘਰ ਦੇ ਵਿੱਚ ਲਗਾਤਾਰ ਬਹਿਸ ਅਤੇ ਲੜਾਈਆਂ ਚੱਲ ਪਈਆਂ ਸਨ। ਇਹ ਲੜਾਈਆਂ ਇੰਨੀਆਂ ਜ਼ਿਆਦਾ ਵੱਧ ਗਈਆਂ ਕਿ ਇਸ ਤਰ੍ਹਾਂ ਅੱਗੇ ਚੱਲ ਕੇ ਅਕਤੂਬਰ 2023 ਦੇ ਵਿੱਚ ਇਹ ਦੋਨੇ ਜਾਣੇ ਡਿਵੋਰਸ ਲੈ ਲੈਂਦੇ ਨੇ। ਅਲੱਗ ਹੋਣ ਤੋਂ ਬਾਅਦ ਮਹਾਲਕਸ਼ਮੀ ਆਪਣੀ ਕੁੜੀ ਨੂੰ ਲੈ ਕੇ ਆਪਣੇ ਮਾਂ ਦੇ ਘਰ ਚਲੀ ਜਾਂਦੀ ਹੈ ਰਹਿਣ ਦੇ ਲਈ। ਹੇਮੰਤ ਅਤੇ ਮਹਾਲਕਸ਼ਮੀ ਦੋਨੇ ਹੀ ਕੰਮ ਕਰਦੇ ਸਨ ਤੇ ਕੰਮ ਕਰਕੇ ਆਪਣੇ ਘਰ ਦਾ ਖਰਚਾ ਚਲਾਉਂਦੇ ਸੀ। ਹੇਮੰਤ ਦੀ ਖੁਦ ਆਪਣੀ ਇੱਕ ਮੋਬਾਈਲਾਂ ਦੀ ਦੁਕਾਨ ਸੀ। ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀ ਹੀ ਦੁਕਾਨ ਤੇ ਕੰਮ ਕਰਿਆ ਕਰਦਾ ਸੀ। ਮਹਾਲਕਸ਼ਮੀ ਇੱਕ ਮਾਲ ਦੀ ਬਿਊਟੀ ਸ਼ਾਪ ਦੇ ਉੱਪਰ ਕੰਮ ਕਰਦੀ ਸੀ। ਪ੍ਰੋਬਲਮ ਉਸ ਸਮੇਂ ਆਉਣਾ ਸ਼ੁਰੂ ਹੋਈਆਂ ਜਦੋਂ ਹੇਮੰਤ ਨੇ ਨੋਟ ਕੀਤਾ ਕਿ ਮਹਾਲਕਸ਼ਮੀ ਆਪਣੇ ਨਾਲ ਕੰਮ ਕਰ ਰਹੇ ਇੱਕ ਇਨਸਾਨ ਦੇ ਨਾਲ ਬਹੁਤ ਜ਼ਿਆਦਾ ਕਲੋਜ਼ ਹੁੰਦੀ ਜਾ ਰਹੀ ਹੈ। ਸ਼ੁਰੂਆਤ ਦੇ ਵਿੱਚ ਤਾਂ ਹੇਮੰਤ ਨੇ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਪਰ ਧਿਆਨ ਨਹੀਂ ਦਿੱਤਾ, ਪਰ ਜਿਵੇਂ ਜਿਵੇਂ ਉਸ ਨੂੰ ਪਤਾ ਚੱਲਿਆ ਤਾਂ ਉਸ ਨੇ ਨੋਟਿਸ ਕੀਤਾ ਮਹਾਲਕਸ਼ਮੀ ਦੇ ਨਾਲ ਕੰਮ ਕਰਨ ਵਾਲੇ ਇੱਕ ਇਨਸਾਨ ਦੇ ਬਾਰੇ। ਉਸ ਨੂੰ ਪਤਾ ਲੱਗਿਆ ਕਿ ਮਹਾਲਕਸ਼ਮੀ ਦੇ ਜਿਹੜਾ ਨਾਲ ਇਨਸਾਨ ਕੰਮ ਕਰਦਾ ਹੈ ਉਸ ਦਾ ਨਾਮ ਅਸ਼ਰਫ ਹੈ ਤੇ ਉਹ ਉਸ ਦੇ ਬਹੁਤ ਜ਼ਿਆਦਾ ਕਲੋਜ਼ ਹੈ। ਅਸ਼ਰਫ ਉੱਤਰਾਖੰਡ ਦਾ ਰਹਿਣ ਵਾਲਾ ਸੀ ਅਤੇ ਮਹਾਲਕਸ਼ਮੀ ਦੀ ਤਰ੍ਹਾਂ ਹੀ ਵਧੀਆ ਫਿਊਚਰ ਨੂੰ ਲੈ ਕੇ ਉਹ ਵੀ Bangalore ਦੇ ਵਿੱਚ ਸੈਟਲ ਹੋਇਆ ਸੀ। ਮਹਾਲਕਸ਼ਮੀ ਉਸ ਦੇ ਨਾਲ ਬਹੁਤ ਜ਼ਿਆਦਾ ਅਟੈਚ ਸੀ ਤੇ ਇੱਥੋਂ ਤੱਕ ਕਿ ਉਹ ਕੰਮ ਤੋਂ ਬਾਅਦ ਉਸ ਦੇ ਨਾਲ ਘੁੰਮਣ ਵੀ ਜਾਂਦੀ ਸੀ। ਇਹ ਸਾਰੀਆਂ ਚੀਜ਼ਾਂ ਦੇ ਨਾਲ ਹੇਮੰਤ ਦਾ ਸ਼ੱਕ ਹੋਰ ਜ਼ਿਆਦਾ ਪੱਕਾ ਹੋ ਜਾਂਦਾ ਹੈ ਤੇ ਉਸ ਨੂੰ ਪੂਰਾ ਯਕੀਨ ਹੋ ਜਾਂਦਾ ਹੈ ਕਿ ਮਹਾਲਕਸ਼ਮੀ ਉਸ ਨੂੰ ਧੋਖਾ ਦੇ ਰਹੀ ਹੈ।
ਇਸ ਕਾਰਨ ਹੀ ਹੇਮੰਤ ਨੇ ਅੱਗੇ ਚੱਲ ਕੇ ਡਿਵੋਰਸ ਲੈਣ ਦਾ ਫੈਸਲਾ ਲੈ ਲਿਆ ਸੀ। ਆਮ ਤੌਰ ਤੇ ਦੇਖਿਆ ਗਿਆ ਹੈ ਕਿ ਜਦੋਂ ਕੋਈ ਲੇਡੀ ਡਿਵੋਰਸ ਲੈਂਦੀ ਹੈ ਤਾਂ ਉਹ ਆਪਣੇ ਬੱਚੇ ਦੀ ਕਸਟਡੀ ਆਪ ਭਾਲਦੀ ਹੈ, ਪਰ ਇੱਥੇ ਉਲਟਾ ਹੋਇਆ। ਜਦੋਂ ਮਹਾਲਕਸ਼ਮੀ ਨੇ ਡਿਵੋਰਸ ਫਾਈਲ ਕੀਤਾ ਤਾਂ ਉਸਨੇ ਆਪਣੇ ਬੱਚੇ ਦੀ ਕਸਟਡੀ ਤਾਂ ਲੈ ਲਈ, ਪਰ 4 ਮਹੀਨਿਆਂ ਬਾਅਦ ਉਸਨੇ ਆਪਣੀ ਬੱਚੀ ਨੂੰ ਫਿਰ ਆਪਣੇ ਹਸਬੈਂਡ ਨੂੰ ਦੇ ਦਿੱਤਾ। ਹੁਣ ਮਹਾਲਕਸ਼ਮੀ ਇਕੱਲੀ ਰਹਿ ਰਹੀ ਸੀ ਤੇ ਹੇਮੰਤ ਤੇ ਉਸ ਦੀ ਬੇਟੀ ਇਕੱਠੇ ਇੱਕ ਘਰ ਦੇ ਵਿੱਚ ਰਹਿ ਰਹੇ ਸਨ। ਮਹਾਲਕਸ਼ਮੀ ਕਿਤੇ ਹਫ਼ਤੇ ਬਾਅਦ ਤੇ ਕਦੇ ਮਹੀਨੇ ਬਾਅਦ ਕਦੇ-ਕਦੇ ਆਪਣੀ ਬੇਟੀ ਨੂੰ ਜ਼ਰੂਰ ਮਿਲਣ ਜਾਂਦੀ ਸੀ। ਆਪਣੀ ਬੇਟੀ ਦੀ ਕਸਟਡੀ ਆਪਣੇ ਹਸਬੈਂਡ ਨੂੰ ਦੇਣ ਤੋਂ ਬਾਅਦ ਮਹਾਲਕਸ਼ਮੀ Bangalore ਦੇ ਵਲਕੇਵੀ ਏਰੀਆ ਦੇ ਵਿੱਚ ਬਣੇ ਹੋਏ ਇੱਕ ਅਪਾਰਟਮੈਂਟ ਦੇ ਵਿੱਚ ਰੈਂਟ ਤੇ ਕਿਰਾਏ ਤੇ ਲੈ ਕੇ ਅਪਾਰਟਮੈਂਟ ਨੂੰ ਰਹਿਣ ਲੱਗੀ ਸੀ। ਮਹਾਲਕਸ਼ਮੀ ਅਤੇ ਹੇਮੰਤ ਦੇ ਡਿਵੋਰਸ ਨੂੰ ਹੁਣ 1 ਸਾਲ ਹੋ ਗਿਆ ਸੀ ਤੇ ਮਹਾਲਕਸ਼ਮੀ ਦੀ ਜ਼ਿੰਦਗੀ ਵੀ ਹੁਣ ਕਾਫੀ ਵਧੀਆ ਚੱਲ ਰਹੀ ਸੀ। ਬਸ ਇੱਥੇ ਫਰਕ ਇਹੀ ਸੀ ਕਿ ਮਹਾਲਕਸ਼ਮੀ ਹੁਣ ਇਕੱਲੀ ਰਹਿੰਦੀ ਸੀ, ਉਸ ਦਾ ਜ਼ਿਆਦਾ ਟੱਚ ਨਹੀਂ ਸੀ, ਨਾ ਹੀ ਆਪਣੇ ਹਸਬੈਂਡ ਦੇ ਨਾਲ, ਨਾ ਹੀ ਆਪਣੀ ਬੇਟੀ ਦੇ ਨਾਲ ਤੇ ਨਾ ਹੀ ਆਪਣੀ ਮਾਂ ਦੇ ਨਾਲ। ਮਹਾਲਕਸ਼ਮੀ ਜਦੋਂ ਇਸ ਨਵੇਂ ਅਪਾਰਟਮੈਂਟ ਦੇ ਵਿੱਚ ਕਿਰਾਏ ਦੇ ਉੱਪਰ ਰਹਿਣ ਆਈ ਸੀ ਤਾਂ ਉਸ ਨੇ ਆਪਣੀ ਜਾਣ ਪਛਾਣ ਆਲੇ ਦੁਆਲੇ ਦੇ ਲੋਕਾਂ ਦੇ ਨਾਲ ਬਿਲਕੁਲ ਵੀ ਨਹੀਂ ਬਣਾਈ ਸੀ, ਉਹ ਕਿਸੇ ਨੂੰ ਵੀ ਨਹੀਂ ਬੁਲਾਉਂਦੀ ਸੀ। ਇਸ ਦਾ ਇੱਕ ਕਾਰਨ ਇਹ ਵੀ ਸੀ ਕਿ ਮਹਾਲਕਸ਼ਮੀ ਸਵੇਰ ਜਲਦੀ ਕੰਮ ਤੇ ਜਾਂਦੀ ਸੀ ਤੇ ਲੇਟ ਘਰ ਵਾਪਸ ਆਉਂਦੀ ਸੀ। ਇਸ ਕਰਕੇ ਆਂਢ ਗੁਆਂਢ ਦੇ ਲੋਕਾਂ ਨੂੰ ਵੀ ਜ਼ਿਆਦਾ ਮਹਾਲਕਸ਼ਮੀ ਆਪਣੇ ਘਰ ਤੋਂ ਬਾਹਰ ਅੰਦਰ ਜਾਂਦੀ ਘੱਟ ਹੀ ਦਿਖਾਈ ਦਿੰਦੀ ਸੀ। ਸੰਡੇ ਵਾਲੇ ਦਿਨ ਮਹਾਲਕਸ਼ਮੀ ਜਾਂ ਤਾਂ ਬਾਹਰ ਘੁੰਮਣ ਚਲੀ ਜਾਂਦੀ ਜਾਂ ਫਿਰ ਆਪਣੇ ਅਪਾਰਟਮੈਂਟ ਦੇ ਵਿੱਚ ਹੀ ਰਹਿੰਦੀ। ਇਸ ਕਰਕੇ ਮਹਾਲਕਸ਼ਮੀ ਬਿਲਕੁਲ ਵੀ ਆਂਢ ਗੁਆਂਢ ਦੇ ਲੋਕਾਂ ਦੇ ਟੱਚ ਵਿੱਚ ਨਹੀਂ ਸੀ। ਉਹਨਾਂ ਨੇ ਬਹੁਤ ਘੱਟ ਦੇਖਿਆ ਸੀ ਮਹਾਲਕਸ਼ਮੀ ਨੂੰ ਅੰਦਰ ਬਾਹਰ ਜਾਂਦੇ ਹੋਏ। ਬਸ ਉਹਨਾਂ ਨੂੰ ਇਹ ਪਤਾ ਸੀ ਕਿ ਇਸ ਘਰ ਦੇ ਵਿੱਚ ਇੱਕ ਕੁੜੀ ਰਹਿੰਦੀ ਹੈ ਜਿਸ ਦਾ ਨਾਮ ਮਹਾਲਕਸ਼ਮੀ ਹੈ। ਮਹਾਲਕਸ਼ਮੀ ਮਿਲਦੀ ਸੀ ਸਿਰਫ ਆਪਣੇ ਕੰਮ ਕਰਨ ਵਾਲੇ ਲੋਕਾਂ ਨੂੰ ਜਾਂ ਫਿਰ ਜਿਸ ਦੇ ਨਾਲ ਉਸ ਦਾ ਅਫੇਅਰ ਹੋਇਆ ਕਰਦਾ ਸੀ ਉਸ ਨੂੰ ਹੀ ਜ਼ਿਆਦਾਤਰ ਮਿਲਦੀ ਸੀ। ਮਹਾਲਕਸ਼ਮੀ ਹੁਣ ਇੰਨੀ ਜ਼ਿਆਦਾ ਫਰੀਡਮ ਦੇ ਵਿੱਚ ਆ ਚੁੱਕੀ ਸੀ ਕਿ ਉਹ ਸਮੇਂ-ਸਮੇਂ ਤੇ ਹੁਣ ਆਪਣੇ ਬੁਆਏਫ੍ਰੈਂਡ ਵੀ ਲਗਾਤਾਰ ਬਦਲਦੀ ਰਹਿੰਦੀ ਸੀ। ਪਰ ਅਚਾਨਕ ਸਤੰਬਰ ਦੇ ਮਹੀਨੇ ਦੇ ਵਿੱਚ ਮਹਾਲਕਸ਼ਮੀ ਗਾਇਬ ਹੋ ਜਾਂਦੀ ਹੈ ਤੇ ਉਹ ਲਾਸਟ ਵਾਰ 19 ਅਗਸਤ ਨੂੰ ਆਪਣੇ ਪਰਿਵਾਰ ਨੂੰ ਰੱਖੜੀ ਵਾਲੇ ਦਿਨ ਹੀ ਮਿਲੀ ਸੀ ਤੇ 2 ਸਤੰਬਰ ਨੂੰ ਆਖਰੀ ਵਾਰ ਮਹਾਲਕਸ਼ਮੀ ਨੇ ਆਪਣੀ ਮਾਂ ਨੂੰ ਕਾਲ ਕੀਤੀ ਸੀ। ਉਸ ਤੋਂ ਬਾਅਦ ਉਸ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਟੱਚ ਆਪਣੀ ਫੈਮਿਲੀ ਨਾਲ ਜਾਂ ਕਿਸੇ ਹੋਰ ਮੈਂਬਰ ਦੇ ਨਾਲ ਨਹੀਂ ਰਿਹਾ ਸੀ। ਮਹਾਲਕਸ਼ਮੀ ਦੇ ਜਿਹੜੇ ਗੁਆਂਢ ਦੇ ਵਿੱਚ ਲੋਕ ਅਪਾਰਟਮੈਂਟ ਦੇ ਵਿੱਚ ਰਹਿੰਦੇ ਸਨ, ਉਹਨਾਂ ਨੇ ਵੀ ਨੋਟ ਕੀਤਾ ਸੀ ਕਿ ਮਹਾਲਕਸ਼ਮੀ ਕਈ ਦਿਨਾਂ ਤੋਂ ਦਿਖਾਈ ਨਹੀਂ ਦੇ ਰਹੀ, ਪਰ ਉਹਨਾਂ ਨੇ ਇਸ ਚੀਜ਼ ਦੇ ਉੱਪਰ ਜ਼ਿਆਦਾ ਧਿਆਨ ਨਹੀਂ ਦਿੱਤਾ ਕਿਉਂਕਿ ਮਹਾਲਕਸ਼ਮੀ ਪਹਿਲਾਂ ਵੀ ਕਈ ਕਈ ਦਿਨ ਇਸ ਤਰ੍ਹਾਂ ਗਾਇਬ ਰਹਿੰਦੀ ਸੀ ਜਾਂ ਉਹਨਾਂ ਨੂੰ ਪਤਾ ਨਹੀਂ ਲੱਗਦਾ ਸੀ ਜਦੋਂ ਆਉਂਦੀ ਜਾਂਦੀ ਸੀ। ਪਰ ਚੀਜ਼ਾਂ ਉਦੋਂ ਬਹੁਤ ਜ਼ਿਆਦਾ ਖਰਾਬ ਹੋਣ ਲੱਗੀਆਂ ਜਦੋਂ ਇੱਕ ਦਿਨ ਮਹਾਲਕਸ਼ਮੀ ਦੇ ਅਪਾਰਟਮੈਂਟ ਦੇ ਵਿੱਚੋਂ ਬਹੁਤ ਜ਼ਿਆਦਾ ਗੰਦੀ ਸਮੈਲ ਬਾਹਰ ਆਉਣ ਲੱਗੀ। ਇਹ ਸਮੈਲ ਕੁਝ ਦਿਨ ਪਹਿਲਾਂ ਹੀ ਆਉਣਾ ਸ਼ੁਰੂ ਕੀਤੀ ਸੀ, ਪਰ ਇਹ ਇੰਨੀ ਜ਼ਿਆਦਾ ਵੱਧ ਗਈ ਸੀ ਕਿ ਆਂਢ ਗੁਆਂਢ 'ਚ ਰਹਿਣ ਵਾਲੇ ਲੋਕਾਂ ਦਾ ਵੀ ਉੱਥੋਂ ਲੰਘਣਾ ਮੁਸ਼ਕਲ ਹੋ ਗਿਆ ਸੀ। ਇਸ ਤੋਂ ਬਾਅਦ ਕੀ ਹੋਇਆ ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਆਂਢ ਗੁਆਂਢ ਦੇ ਵਿੱਚ ਰਹਿਣ ਵਾਲੇ ਲੋਕਾਂ ਨੇ ਇਸ ਅਪਾਰਟਮੈਂਟ ਦੇ ਮਾਲਕ ਨੂੰ ਕਾਲ ਕੀਤੀ ਸੀ ਤੇ ਉਹ ਮੌਕੇ ਤੇ ਪਹੁੰਚ ਗਿਆ ਸੀ ਇਸ ਅਪਾਰਟਮੈਂਟ ਦਾ ਦਰਵਾਜ਼ਾ ਖੋਲ੍ਹਣ ਦੇ ਲਈ। ਪਰ ਜਿਹੜਾ ਮਹਾਲਕਸ਼ਮੀ ਦਾ ਅਪਾਰਟਮੈਂਟ ਸੀ ਜਾਂ ਕਹੀਏ ਉਸ ਦਾ ਫਲੈਟ ਸੀ, ਉਸ ਦਾ ਦਰਵਾਜ਼ਾ ਬਾਹਰ ਤੋਂ ਬੰਦ ਸੀ, ਯਾਨੀ ਕਿ ਉਹ ਬਾਹਰ ਤੋਂ ਲੌਕ ਸੀ। ਇਸ ਦਾ ਮਤਲਬ ਇਹ ਸੀ ਕਿ ਘਰ ਦੇ ਅੰਦਰ ਕੋਈ ਨਹੀਂ ਹੈ। ਮਹਾਲਕਸ਼ਮੀ ਦਾ ਫੋਨ ਵੀ ਨਹੀਂ ਲੱਗ ਰਿਹਾ ਸੀ। ਇਸ ਕਰਕੇ ਉਸ ਘਰ ਦਾ ਜਿਹੜਾ ਮਾਲਕ ਸੀ ਉਸਨੇ ਮਹਾਲਕਸ਼ਮੀ ਦੀ ਜਿਹੜੀ ਮਾਂ ਸੀ ਉਸ ਨੂੰ ਕਾਲ ਕੀਤੀ। ਉਸ ਅਪਾਰਟਮੈਂਟ ਦੇ ਮਾਲਕ ਨੇ ਜਦੋਂ ਮਹਾਲਕਸ਼ਮੀ ਦੀ ਮਾਂ ਨੂੰ ਕਾਲ ਕੀਤੀ ਤਾਂ ਮਹਾਲਕਸ਼ਮੀ ਦੀ ਮਾਂ ਨੇ ਕਿਹਾ ਕਿ ਮੈਂ ਆ ਰਹੀ ਹਾਂ, ਤੁਸੀਂ ਘਰ ਦਾ ਦਰਵਾਜ਼ਾ ਨਾ ਤੋੜਿਓ, ਮੇਰੇ ਕੋਲ ਇਸ ਘਰ ਦੀ ਇੱਕ ਐਕਸਟਰਾ ਕੀ ਹੈ ਜਾਂ ਐਕਸਟਰਾ ਚਾਬੀ ਮੇਰੇ ਕੋਲ ਹੈ। ਤੇ ਅਗਲੇ ਦਿਨ ਜਦੋਂ ਮਹਾਲਕਸ਼ਮੀ ਦੀ ਮਾਂ ਆਉਂਦੀ ਹੈ, ਉਸ ਘਰ ਦਾ ਦਰਵਾਜ਼ਾ ਖੋਲ੍ਹਿਆ ਜਾਂਦਾ ਹੈ। ਉਸ ਸਮੇਂ ਮਹਾਲਕਸ਼ਮੀ ਦੀ ਮਾਂ, ਉਸ ਘਰ ਦਾ ਮਾਲਕ ਤੇ ਆਂਢ ਗੁਆਂਢ ਦੇ ਜਿਹੜੇ ਗੁਆਂਢੀ ਸਨ ਉਹ ਖੜੇ ਹੁੰਦੇ ਸਨ ਤੇ ਦਰਵਾਜ਼ਾ ਖੋਲ੍ਹਣ ਸਾਰ ਉਹ ਮਹਾਲਕਸ਼ਮੀ ਦੇ ਘਰ ਦੇ ਅੰਦਰ ਚਲੇ ਜਾਂਦੇ ਨੇ। ਇਹ ਸਮੈਲ ਇੰਨੀ ਜ਼ਿਆਦਾ ਤਕੜੀ ਸੀ ਕਿ ਕਈ ਲੋਕ ਤਾਂ ਇਸ ਘਰ ਦੇ ਦਰਵਾਜ਼ੇ ਤੋਂ ਅੱਗੇ ਜਾ ਹੀ ਨਹੀਂ ਸਕੇ। ਤੇ ਇਸ ਤੋਂ ਬਾਅਦ ਜਿਹੜਾ ਕੁਝ ਇਹ ਲੋਕ ਦੇਖਦੇ ਨੇ ਉਹ ਇਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਇੱਕ ਡਰਾਵਣਾ ਸੁਪਨਾ ਬਣ ਜਾਂਦਾ ਹੈ। ਉਸ ਘਰ ਦੇ ਜਾਂ ਕਿ ਉਸ ਅਪਾਰਟਮੈਂਟ ਦੀਆਂ ਕੰਧਾਂ ਦੇ ਉੱਪਰ ਚਾਰੇ ਪਾਸੇ ਖੂਨ ਦੇ ਛਿੱਟੇ ਹੁੰਦੇ ਨੇ। ਜਗ੍ਹਾ ਜਗ੍ਹਾ ਤੇ ਇਨਸਾਨ ਦੀ ਬਾਡੀ ਦੇ ਛੋਟੇ-ਛੋਟੇ ਟੁਕੜੇ ਪਏ ਹੁੰਦੇ ਨੇ, ਜਿਸ ਨੂੰ ਦੇਖ ਕੇ ਸਾਰੇ ਸੁੰਨ ਹੋ ਜਾਂਦੇ ਨੇ। ਇਹ ਸਭ ਕੁਝ ਦੇਖਣ ਤੋਂ ਬਾਅਦ ਇਹ ਸਾਰੇ ਲੋਕ ਇੱਕਦਮ ਬਾਹਰ ਨੂੰ ਭੱਜਦੇ ਨੇ ਤੇ ਬਾਹਰ ਆ ਕੇ ਪੁਲਿਸ ਨੂੰ ਕਾਲ ਕਰਦੇ ਨੇ। ਜਦੋਂ ਪੁਲਿਸ ਇਸ ਜਗ੍ਹਾ ਤੇ ਪਹੁੰਚਦੀ ਹੈ ਤਾਂ ਉਹਨਾਂ ਨੂੰ ਵੀ ਇਸ ਘਰ ਦੇ ਵਿੱਚ ਐਂਟਰ ਹੋਣ ਦੇ ਲਈ ਆਪਣੇ ਮੂੰਹ ਤੇ 2 ਤੋਂ 3 ਮਾਸਕ ਲਗਾਉਣੇ ਪੈਂਦੇ ਨੇ, ਕਿਉਂਕਿ ਬਦਬੂ ਇੰਨੀ ਜ਼ਿਆਦਾ ਵੱਧ ਚੁੱਕੀ ਸੀ। ਪੁਲਿਸ ਜਦੋਂ ਇਸ ਘਰ ਦੇ ਵਿੱਚ ਜਾਂਦੀ ਹੈ ਤਾਂ ਉੱਥੇ ਇਹਨਾਂ ਨੂੰ ਬਾਡੀ ਦੇ ਛੋਟੇ-ਛੋਟੇ ਟੁਕੜੇ ਆਲੇ ਦੁਆਲੇ ਖਿਲਰੇ ਹੋਏ ਮਿਲਦੇ ਨੇ ਪੂਰੇ ਘਰ ਦੇ ਵਿੱਚ ਹੈ ਤੇ ਪੂਰੇ ਘਰ ਦੇ ਵਿੱਚ ਹੀ ਲੇਡੀਜ਼ ਕੱਪੜੇ ਉਹਨਾਂ ਨੂੰ ਪਾਟੇ ਹੋਏ ਜਾਂ ਕਹੀਏ ਕੱਟੇ ਹੋਏ ਮਿਲਦੇ ਨੇ ਤੇ ਖੂਨ ਦੇ ਨਾਲ ਲੱਥ-ਪੱਥ ਹੋਏ ਉਹਨਾਂ ਨੂੰ ਬੂਟ ਮਿਲਦੇ ਨੇ। ਪੁਲਿਸ ਇਹ ਸਮਝ ਚੁੱਕੀ ਸੀ ਕਿ ਇਹ ਬਾਡੀ ਨੂੰ ਕਤਲ ਹੋਇਆਂ ਕਾਫੀ ਜ਼ਿਆਦਾ ਦਿਨ ਹੋ ਚੁੱਕੇ ਨੇ। ਇਸ ਤੋਂ ਬਾਅਦ ਪੁਲਿਸ ਫੋਰੈਂਸਿਕ ਟੀਮ ਨੂੰ ਬੁਲਾਉਂਦੀ ਹੈ ਤੇ ਉਹ ਸਾਰੇ ਘਰ ਦੇ ਵਿੱਚੋਂ ਜਿੰਨੇ ਵੀ ਇਹ ਬਾਡੀ ਦੇ ਟੁਕੜੇ ਖਿਲਰੇ ਹੁੰਦੇ ਨੇ, ਸਾਰਿਆਂ ਨੂੰ ਕਲੈਕਟ ਕਰਦੀ ਹੈ। ਉੱਥੇ ਉਹਨਾਂ ਨੂੰ 175 ਲੀਟਰ ਦੀ ਫਰਿੱਜ ਵੀ ਮਿਲਦੀ ਹੈ, ਜਿਹੜੀ ਅੱਧੀ ਖੁੱਲੀ ਹੁੰਦੀ ਹੈ ਤੇ ਉਸ ਦੇ ਵਿੱਚੋਂ ਵੀ ਖੂਨ ਬਾਹਰ ਨੂੰ ਡੁੱਲਿਆ ਹੁੰਦਾ ਹੈ। ਜਦੋਂ ਪੁਲਿਸ ਫਰਿੱਜ ਨੂੰ ਖੋਲ੍ਹਦੀ ਹੈ ਤਾਂ ਉਸ ਦੇ ਅੰਦਰੋਂ ਵੀ ਉਹਨਾਂ ਨੂੰ ਇਨਸਾਨੀ ਸਰੀਰ ਦੇ ਬਹੁਤ ਜ਼ਿਆਦਾ ਟੁਕੜੇ ਮਿਲਦੇ ਨੇ। ਇਹ ਜਿਹੜੇ ਸਾਰੇ ਟੁਕੜੇ ਸਨ, ਇਹਨਾਂ ਨੂੰ ਕੀੜੇ ਲੱਗ ਚੁੱਕੇ ਸਨ ਤੇ ਮਹਾਲਕਸ਼ਮੀ ਦਾ ਸਿਰ ਵੀ ਫਰਿੱਜ ਦੇ ਵਿੱਚ ਹੀ ਪਿਆ ਸੀ। ਇੱਥੋਂ ਇਹ ਚੀਜ਼ ਕਨਫਰਮ ਹੋ ਜਾਂਦੀ ਹੈ ਕਿ ਇਹ ਸਾਰੇ ਬਾਡੀ ਦੇ ਟੁਕੜੇ 29 ਸਾਲਾਂ ਦੀ ਮਹਾਲਕਸ਼ਮੀ ਦੇ ਹੀ ਸਨ। ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਮਹਾਲਕਸ਼ਮੀ ਦੀ ਮਾਂ ਤਾਂ ਉੱਥੇ ਬੇਹੋਸ਼ ਹੋ ਜਾਂਦੀ ਹੈ ਤੇ ਪੁਲਿਸ ਇਹ ਮੰਨਣ ਲੱਗ ਜਾਂਦੀ ਹੈ ਕਿ ਇਹ ਕਿਸੇ ਨਾਰਮਲ ਇਨਸਾਨ ਦਾ ਕੰਮ ਨਹੀਂ ਹੈ, ਇਹ ਕਿਸੇ ਪ੍ਰੋਫੈਸ਼ਨਲ ਨੇ ਕੀਤਾ ਹੈ ਤੇ ਜਿਸ ਵੀ ਇਨਸਾਨ ਨੇ ਇਹ ਕੰਮ ਕੀਤਾ ਹੈ, ਉਹ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਸੀ। ਫੋਰੈਂਸਿਕ ਦੀ ਜਦੋਂ ਰਿਪੋਰਟ ਆਉਂਦੀ ਹੈ ਤਾਂ ਉਸ ਦੇ ਵਿੱਚ ਪਤਾ ਲੱਗਦਾ ਹੈ ਕਿ ਮਹਾਲਕਸ਼ਮੀ ਦੀ ਮੌਤ 9 ਦਿਨ ਪਹਿਲਾਂ ਹੀ ਹੋ ਚੁੱਕੀ ਸੀ। ਇਸ ਤੋਂ ਬਾਅਦ ਪੁਲਿਸ ਆਪਣੀ Investigation ਸ਼ੁਰੂ ਕਰਦੀ ਹੈ ਤੇ ਆਪਣੀ Investigation ਉਹ ਮਹਾਲਕਸ਼ਮੀ ਦੇ ਪਹਿਲਾਂ ਵਾਲੇ ਘਰ ਵਾਲੇ ਹੇਮੰਤ ਦਾਸ ਤੋਂ ਸ਼ੁਰੂ ਕਰਦੀ ਹੈ। ਪੁਲਿਸ ਜਦੋਂ ਹੇਮੰਤ ਤੋਂ ਪੁੱਛਗਿੱਛ ਕਰਦੀ ਹੈ ਤਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਸਾਰੇ ਝਮੇਲੇ ਦੇ ਵਿੱਚ ਹੇਮੰਤ ਦਾ ਕੋਈ ਵੀ ਰੋਲ ਨਹੀਂ ਹੈ। ਫੋਰੈਂਸਿਕ ਦੀ ਟੀਮ ਨੇ ਮਹਾਲਕਸ਼ਮੀ ਦੀ ਡੈਥ ਦਾ ਐਗਜ਼ੈਕਟ ਟਾਈਮ ਅਤੇ ਡੇਟ ਕੱਢ ਦਿੱਤਾ ਸੀ ਤੇ ਉਸ ਡੇਟ ਦੇ ਨੇੜੇ ਤੇੜੇ ਵੀ ਹੇਮੰਤ ਦਾਸ ਕਦੇ ਵੀ ਮਹਾਲਕਸ਼ਮੀ ਦੇ ਘਰ ਨਹੀਂ ਗਿਆ ਸੀ। ਪੁਲਿਸ ਨੇ ਜਦੋਂ ਮਹਾਲਕਸ਼ਮੀ ਦੇ ਘਰ ਦੇ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਚੈੱਕ ਕੀਤਾ ਤਾਂ ਉਹਨਾਂ ਦਿਨਾਂ ਦੇ ਵਿੱਚ ਹੇਮੰਤ ਦਾਸ ਦਾ ਕੋਈ ਵੀ ਗੇੜਾ ਮਹਾਲਕਸ਼ਮੀ ਦੇ ਘਰ ਵੱਲ ਨਹੀਂ ਲੱਗਿਆ ਸੀ। ਪਰ ਹੇਮੰਤ ਦਾਸ ਨੇ ਪੁਲਿਸ ਨੂੰ ਮਹਾਲਕਸ਼ਮੀ ਦੇ ਬੁਆਏਫ੍ਰੈਂਡ ਅਸ਼ਰਫ ਦੇ ਬਾਰੇ ਦੱਸਿਆ, ਜਿਸ ਦੇ ਨਾਲ ਮਹਾਲਕਸ਼ਮੀ ਮਾਲ ਦੇ ਵਿੱਚ ਕੰਮ ਕਰਦੀ ਸੀ। ਪੁਲਿਸ ਨੇ ਇਸ ਤੋਂ ਬਾਅਦ ਜਦੋਂ ਅਸ਼ਰਫ ਨੂੰ ਫੜਿਆ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਅਸ਼ਰਫ ਅਤੇ ਮਹਾਲਕਸ਼ਮੀ ਕਾਫੀ ਸਮਾਂ ਪਹਿਲਾਂ ਹੀ ਇੱਕ ਦੂਜੇ ਤੋਂ ਅਲੱਗ ਹੋ ਚੁੱਕੇ ਸਨ। ਹੁਣ ਉਹਨਾਂ ਦਾ ਆਪਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਲਿੰਕ ਨਹੀਂ ਸੀ। ਹੋਰ ਜ਼ਿਆਦਾ ਪੁੱਛਗਿੱਛ ਕਰਨ ਤੋਂ ਇਹ ਚੀਜ਼ ਵੀ ਕਨਫਰਮ ਹੋ ਗਈ ਕਿ ਅਸ਼ਰਫ ਹੀ ਮਹਾਲਕਸ਼ਮੀ ਦਾ ਕਾਤਲ ਨਹੀਂ ਸੀ। ਹੁਣ ਪੁਲਿਸ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੁਰਾਗ ਨਹੀਂ ਮਿਲ ਰਿਹਾ ਸੀ, ਕਿਉਂਕਿ ਜਿਹੜੇ ਉਹਨਾਂ ਨੂੰ ਪ੍ਰਾਈਮ ਸਸਪੈਕਟ ਸਨ, ਉਹ ਦੋਨੇ ਹੀ ਇਸ ਚੀਜ਼ ਦੇ ਵਿੱਚੋਂ ਨਿਰਦੋਸ਼ ਨਿਕਲ ਗਏ ਸਨ। ਸਭ ਤੋਂ ਵੱਡੀ ਗੱਲ ਸੀ ਕਿ ਮਹਾਲਕਸ਼ਮੀ ਦੇ ਅਪਾਰਟਮੈਂਟ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸੀਸੀਟੀਵੀ ਕੈਮਰਾ ਨਹੀਂ ਸੀ, ਜਿਸ ਦੀ ਫੁਟੇਜ ਨੂੰ ਚੈੱਕ ਕਰਕੇ ਪਤਾ ਲੱਗ ਸਕੇ ਕਿ ਉਸ ਦੇ ਘਰ ਆਖਰੀ ਵਾਰ ਕੌਣ ਗਿਆ ਸੀ। ਪਰ ਪੁਲਿਸ ਨੇ ਇੱਥੇ ਇੱਕ ਚੀਜ਼ ਨੋਟ ਕੀਤੀ, ਜਦੋਂ ਪੁਲਿਸ ਨੇ ਮਹਾਲਕਸ਼ਮੀ ਦੇ ਨਾਲ ਕੰਮ ਕਰਨ ਵਾਲੇ ਸਾਰੇ ਵਰਕਰਾਂ ਨੂੰ ਪੁੱਛਗਿੱਛ ਦੇ ਲਈ ਬੁਲਾਇਆ ਸੀ ਤਾਂ ਉੱਥੇ ਇੱਕ ਇਨਸਾਨ ਹਾਜ਼ਰ ਨਹੀਂ ਸੀ, ਬਾਕੀ ਸਾਰੇ ਉਹ ਮਹਾਲਕਸ਼ਮੀ ਦੇ ਨਾਲ ਜੋ ਕੰਮ ਕਰਦੇ ਸਨ, ਸਾਰੇ ਆਏ ਸੀ। ਇਹ ਇਨਸਾਨ ਸੀ 31 ਸਾਲਾਂ ਦਾ ਮੁਕਤੀ ਰੰਜਨ ਰੋਏ। ਇਹਨਾਂ ਸਾਰੇ ਲੋਕਾਂ ਦੇ ਵਿੱਚੋਂ ਇਕੱਲਾ ਮੁਕਤੀ ਹੀ ਸੀ ਜਿਹੜਾ ਪੁੱਛਗਿੱਛ ਦੇ ਲਈ ਪੁਲਿਸ ਸਟੇਸ਼ਨ ਨਹੀਂ ਆਇਆ ਸੀ। ਇਸ ਕਰਕੇ ਪੁਲਿਸ ਦਾ ਸ਼ੱਕ ਮੁਕਤੀ ਦੇ ਉੱਪਰ ਚਲਿਆ ਜਾਂਦਾ ਹੈ। ਪੁਲਿਸ ਨੇ ਇਸ ਤੋਂ ਬਾਅਦ ਮਹਾਲਕਸ਼ਮੀ ਦੇ ਘਰ ਦੇ ਆਲੇ ਦੁਆਲੇ ਜਿਹੜੇ ਸੀਸੀਟੀਵੀ ਕੈਮਰਾ ਲੱਗੇ ਹੋਏ ਸਨ, ਉਹਨਾਂ ਨੂੰ ਚੈੱਕ ਕੀਤਾ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦਿਨਾਂ ਦੇ ਵਿੱਚ ਜਦੋਂ ਮਹਾਲਕਸ਼ਮੀ ਦੀ ਡੈਥ ਹੋਈ ਸੀ ਤਾਂ ਮੁਕਤੀ ਨੂੰ ਇੱਕ ਦੋ ਵਾਰ ਉਸ ਦੇ ਘਰ ਦੇ ਆਲੇ ਦੁਆਲੇ ਦੇਖਿਆ ਗਿਆ ਸੀ ਸੀਸੀਟੀਵੀ ਦੇ ਵਿੱਚ। ਇੱਥੋਂ ਪੁਲਿਸ ਨੂੰ ਇਹ ਗੱਲ ਸਾਫ਼ ਹੋ ਜਾਂਦੀ ਹੈ ਕਿ ਇਹ ਸਾਰੇ ਘਟਨਾਕ੍ਰਮ ਦੇ ਵਿੱਚ ਮੁਕਤੀ ਦਾ ਜ਼ਰੂਰ ਕੋਈ ਨਾ ਕੋਈ ਵੱਡਾ ਰੋਲ ਹੈ। ਪੁਲਿਸ ਨੂੰ Investigation ਦੇ ਦੌਰਾਨ ਪਤਾ ਲੱਗਿਆ ਕਿ ਮੁਕਤੀ ਦਾ ਭਰਾ ਵੀ ਇੱਕ Bangalore ਦੇ ਵਿੱਚ ਰਹਿੰਦਾ ਹੈ ਤੇ ਉਹ ਇੱਥੇ ਹੀ ਕੰਮ ਕਰਦਾ ਹੈ। ਮੁਕਤੀ ਦੇ ਭਰਾ ਦਾ ਨਾਮ ਸਮ੍ਰਿਤੀ ਸੀ। ਪੁਲਿਸ ਜਦੋਂ ਉਸ ਦੇ ਕੋਲ ਪੁੱਛਗਿੱਛ ਲਈ ਜਾਂਦੀ ਹੈ ਤਾਂ ਸਮ੍ਰਿਤੀ ਥੋੜਾ ਜਿਹਾ ਘਬਰਾ ਜਾਂਦਾ ਹੈ ਪਹਿਲਾਂ ਤਾਂ ਪੁਲਿਸ ਨੂੰ ਦੇਖ ਕੇ। ਸਮ੍ਰਿਤੀ ਨੇ ਪਹਿਲਾਂ ਤਾਂ ਪੁਲਿਸ ਨੂੰ ਥੋੜਾ ਜਿਹਾ ਉਲਝਾਉਣ ਦੀ ਜਾਂ ਕੀ ਇਹ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਦੋਂ, ਪਰ ਪੁਲਿਸ ਸਖਤੀ ਦਿਖਾਉਂਦੀ ਹੈ ਤਾਂ ਸਾਰਾ ਕੁਝ ਸਮ੍ਰਿਤੀ ਖੁੱਲ੍ਹ ਕੇ ਦੱਸ ਦਿੰਦਾ ਹੈ। ਤਾਂ ਸਮ੍ਰਿਤੀ ਦੱਸਦਾ ਹੈ ਕਿ ਉਸ ਦੇ ਭਰਾ ਮੁਕਤੀ ਨੇ ਹੀ ਮਹਾਲਕਸ਼ਮੀ ਨੂੰ ਮਾਰਿਆ ਹੈ। ਜਦੋਂ ਉਸ ਨੇ ਮਹਾਲਕਸ਼ਮੀ ਨੂੰ ਮਾਰ ਦਿੱਤਾ ਸੀ ਤਾਂ ਉਸ ਤੋਂ ਬਾਅਦ ਉਸ ਨੇ ਮੇਰੇ ਨਾਲ ਸੰਪਰਕ ਕੀਤਾ ਸੀ। ਉਸ ਨੇ ਕਿਹਾ ਕਿ ਮੇਰੇ ਭਰਾ ਮੁਕਤੀ ਨੇ ਮੈਨੂੰ ਕਿਹਾ ਸੀ ਕਿ ਮੈਂ ਮਹਾਲਕਸ਼ਮੀ ਨੂੰ ਮਾਰ ਦਿੱਤਾ ਹੈ ਤੇ ਤੂੰ ਵੀ ਹੁਣ ਆਪਣਾ ਟਿਕਾਣਾ ਬਦਲ ਲੈ, ਕਿਉਂਕਿ ਪੁਲਿਸ ਪੁੱਛਗਿੱਛ ਕਰਦੀ ਹੋਈ ਤੇਰੇ ਤੱਕ ਜ਼ਰੂਰ ਪਹੁੰਚੇਗੀ। ਮੁਕਤੀ ਨੇ ਸਮ੍ਰਿਤੀ ਤੋਂ ਕੁਝ ਪੈਸੇ ਵੀ ਮੰਗੇ ਸਨ ਤਾਂ ਕਿ ਉਹ ਲੁਕਣ ਦੇ ਲਈ ਇਸ ਜਗ੍ਹਾ ਤੋਂ ਭੱਜ ਜਾਵੇ ਤੇ ਉਸਨੇ ਕਿਹਾ ਕਿ ਮੇਰਾ ਭਰਾ Bangalore ਨੂੰ ਛੱਡ ਕੇ ਇੱਥੋਂ ਭੱਜਣ ਵਾਲਾ ਸੀ ਹਮੇਸ਼ਾ ਦੇ ਲਈ। ਇਸ ਤੋਂ ਬਾਅਦ ਪੁਲਿਸ ਨੇ ਮੁਕਤੀ ਦਾ ਫੋਨ ਟਰੇਸ ਕੀਤਾ, ਜਿਸ ਦੇ ਵਿੱਚ ਉਸ ਦੀ ਲਾਸਟ ਲੋਕੇਸ਼ਨ ਮਿਲਦੀ ਹੈ ਵੈਸਟ ਬੰਗਾਲ ਦੀ, ਤੇ ਪੁਲਿਸ ਨੇ ਆਪਣੀਆਂ ਤਿੰਨ ਟੀਮਾਂ ਵੈਸਟ ਬੰਗਾਲ ਭੇਜੀਆਂ ਤੇ ਪੁਲਿਸ ਨੂੰ ਉੱਥੇ ਵੀ ਮੁਕਤੀ ਨਹੀਂ ਮਿਲਿਆ। ਹੁਣ ਲਾਸਟ ਲੋਕੇਸ਼ਨ ਜਿੱਥੇ ਮੁਕਤੀ ਮਿਲ ਸਕਦਾ ਸੀ, ਉਹ ਸੀ ਉੜੀਸਾ ਦਾ ਬਦਰਕ ਪਿੰਡ, ਜਿੱਥੇ ਮੁਕਤੀ ਪਹਿਲਾਂ ਵੀ ਇਸ ਤੋਂ ਕਈ ਵਾਰ ਜਾ ਚੁੱਕਿਆ ਸੀ, ਕਿਉਂਕਿ ਉੱਥੇ ਕਈ ਮੁਕਤੀ ਦੇ ਦੋਸਤ ਮਿੱਤਰ ਤੇ ਰਿਸ਼ਤੇਦਾਰ ਵੀ ਰਹਿੰਦੇ ਸਨ। ਪਰ ਜਦੋਂ ਤੱਕ ਪੁਲਿਸ ਉੱਥੇ ਪਹੁੰਚਦੀ ਹੈ, ਉਦੋਂ ਤੱਕ ਉਹ ਬਹੁਤ ਜ਼ਿਆਦਾ ਲੇਟ ਹੋ ਚੁੱਕੀ ਹੁੰਦੀ ਹੈ, ਕਿਉਂਕਿ 25 ਸਤੰਬਰ ਤੱਕ ਜਦੋਂ ਤੱਕ ਪੁਲਿਸ ਉੜੀਸਾ ਪਹੁੰਚਦੀ ਹੈ, ਉਦੋਂ ਤੱਕ ਮੁਕਤੀ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ ਹੁੰਦਾ ਹੈ। ਉਸਨੇ ਆਪਣੇ ਆਪ ਨੂੰ ਫਾਹਾ ਲੈ ਲਿਆ ਸੀ। ਇੱਕ ਦਰਖਤ ਦੇ ਨਾਲ ਇੱਕ ਕੱਪੜਾ ਲਮਕਾ ਕੇ ਉਸਨੇ ਆਪਣੇ ਆਪ ਨੂੰ ਫਾਂਸੀ ਲਗਾ ਲਈ ਸੀ ਤੇ ਇਹ ਸਾਰੇ ਕੇਸ ਦੀ ਡਿਟੇਲ ਅਤੇ ਪੂਰੀ ਸੱਚਾਈ ਮੁਕਤੀ ਦੇ ਨਾਲ ਹੀ ਦਫਨ ਹੋ ਗਈ ਸੀ। ਪਰ ਪੁਲਿਸ ਨੂੰ ਉੱਥੇ ਇੱਕ ਮੁਕਤੀ ਵੱਲੋਂ ਲਿਖਿਆ ਗਿਆ ਸੁਸਾਈਡ ਨੋਟ ਮਿਲਦਾ ਹੈ, ਜਿਸ ਦੇ ਵਿੱਚ ਮੁਕਤੀ ਨੇ ਪੂਰੀ ਦੀ ਪੂਰੀ ਕਹਾਣੀ ਲਿਖ ਛੱਡੀ ਸੀ ਕਿ ਉਸਨੇ ਇਹ ਕਿਵੇਂ ਕੀਤਾ ਤੇ ਕਿਉਂ ਕੀਤਾ। ਤੇ ਮੁਕਤੀ ਦੇ ਸੁਸਾਈਡ ਨੋਟ ਮਿਲਣ ਦੇ ਨਾਲ ਤਕਰੀਬਨ ਇਹ ਸਾਰਾ ਕੇਸ ਹੀ ਸੋਲਵ ਹੋ ਜਾਂਦਾ ਹੈ। ਮੁਕਤੀ ਦੇ ਸੁਸਾਈਡ ਨੋਟ ਦੇ ਮੁਤਾਬਕ ਜਿਹੜੀ ਮਹਾਲਕਸ਼ਮੀ ਸੀ, ਇਹ ਬਹੁਤ ਜ਼ਿਆਦਾ ਗੁੱਸੇਖੋਰ ਅਤੇ ਪੈਸੇ ਦੇ ਵੱਲ ਅਟਰੈਕਟ ਹੋਣ ਵਾਲੀ ਕੁੜੀ ਸੀ। ਉਸਨੇ ਉਸ ਦੇ ਵਿੱਚ ਲਿਖਿਆ ਸੀ ਕਿ ਮਹਾਲਕਸ਼ਮੀ ਨੂੰ ਇੰਨਾ ਜ਼ਿਆਦਾ ਗੁੱਸਾ ਆਉਂਦਾ ਸੀ ਕਿ ਗੁੱਸੇ ਦੇ ਵਿੱਚ ਉਹ ਕੁਝ ਵੀ ਕਰ ਸਕਦੀ ਸੀ। ਪੁਲਿਸ ਨੇ ਜਦੋਂ ਮਹਾਲਕਸ਼ਮੀ ਦੇ ਐਕਸ ਹਸਬੈਂਡ ਤੋਂ ਵੀ ਪੁੱਛਗਿੱਛ ਕੀਤੀ ਸੀ ਹਿੰਮਤ ਤੋਂ, ਉਸਨੇ ਵੀ ਦੱਸਿਆ ਸੀ ਕਿ ਮਹਾਲਕਸ਼ਮੀ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਸੀ, ਉਹ ਗੁੱਸੇ ਦੇ ਵਿੱਚ ਕਈ ਵਾਰ ਮੈਨੂੰ ਵੀ ਕੁੱਟ ਦਿੰਦੀ ਸੀ। ਮੁਕਤੀ ਦੇ ਸੁਸਾਈਡ ਨੋਟ ਦੇ ਵਿੱਚ ਲਿਖਿਆ ਸੀ ਕਿ ਉਹ ਤੇ ਮਹਾਲਕਸ਼ਮੀ 6 ਮਹੀਨੇ ਪਹਿਲਾਂ ਤੋਂ ਰਿਲੇਸ਼ਨਸ਼ਿਪ ਦੇ ਵਿੱਚ ਆ ਗਏ ਸਨ। ਮਹਾਲਕਸ਼ਮੀ ਮੁਕਤੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ ਤੇ ਉਹ ਲਗਾਤਾਰ ਮੁਕਤੀ ਤੋਂ ਪੈਸਿਆਂ ਦੀ ਡਿਮਾਂਡ ਵੀ ਕਰ ਰਹੀ ਸੀ। ਪਰ ਮੁਕਤੀ ਨੂੰ ਮਹਾਲਕਸ਼ਮੀ ਦਾ ਪਾਸਟ ਜਾਂ ਕੀ ਉਸ ਦਾ ਪਿਛੋਕੜ ਪਤਾ ਸੀ। ਉਸ ਨੂੰ ਪਤਾ ਸੀ ਕਿ ਮਹਾਲਕਸ਼ਮੀ ਇੰਨੀ ਵਧੀਆ ਕੁੜੀ ਨਹੀਂ ਹੈ, ਇਹ ਵਿਆਹ ਤੋਂ ਬਾਅਦ ਵੀ ਦੂਜੇ ਮਰਦਾਂ ਦੇ ਨਾਲ ਰਿਲੇਸ਼ਨ ਦੇ ਵਿੱਚ ਰਹਿੰਦੀ ਹੈ। ਇਸ ਕਰਕੇ ਮੁਕਤੀ ਮਹਾਲਕਸ਼ਮੀ ਦੇ ਨਾਲ ਵਿਆਹ ਨਹੀਂ ਕਰਨਾ ਚਾਹੁੰਦਾ ਸੀ ਤੇ ਇਹ ਚੀਜ਼ ਕਰਕੇ ਇਹਨਾਂ ਦੋਨਾਂ ਦੇ ਵਿੱਚ ਅਕਸਰ ਲੜਾਈ ਵੀ ਹੁੰਦੀ ਰਹਿੰਦੀ ਸੀ। 3 ਸਤੰਬਰ ਵਾਲੇ ਦਿਨ ਜਦੋਂ ਮੁਕਤੀ ਮਹਾਲਕਸ਼ਮੀ ਦੇ ਅਪਾਰਟਮੈਂਟ ਦੇ ਵਿੱਚ ਜਾਂਦਾ ਹੈ ਤਾਂ ਵਿਆਹ ਵਾਲੇ ਮੁੱਦੇ ਨੂੰ ਲੈ ਕੇ ਇੱਥੇ ਇਹਨਾਂ ਦੋਨਾਂ ਦੀ ਫਿਰ ਤੋਂ ਲੜਾਈ ਸ਼ੁਰੂ ਹੋ ਜਾਂਦੀ ਹੈ। ਇਹਨਾਂ ਦੀ ਇਹ ਛੋਟੀ-ਛੋਟੀ ਲੜਾਈ ਹੱਥੋਂ ਪਾਈ ਤੱਕ ਵੱਧ ਜਾਂਦੀ ਹੈ। ਮੁਕਤੀ ਨੇ ਕਿਹਾ ਕਿ ਮੈਂ ਮਹਾਲਕਸ਼ਮੀ ਦੇ ਲਗਾਤਾਰ ਪੈਸੇ ਮੰਗਣ ਦੀ ਡਿਮਾਂਡ ਤੋਂ ਹੁਣ ਅੱਕ ਚੁੱਕਿਆ ਸੀ ਤੇ ਇਸ ਵਾਰ ਜਦੋਂ ਲੜਾਈ ਹੁੰਦੀ ਹੈ ਤਾਂ ਮੈਂ ਗੁੱਸੇ ਦੇ ਵਿੱਚ ਆ ਕੇ ਬਹੁਤ ਜ਼ੋਰ ਦੀ ਮਹਾਲਕਸ਼ਮੀ ਦੇ ਸਿਰ ਦੇ ਵਿੱਚ ਮਾਰਦਾ ਹਾਂ ਤੇ ਆਪਣੇ ਗੁੱਸੇ ਦੇ ਵਿੱਚ ਉਸਨੇ ਮਹਾਲਕਸ਼ਮੀ ਦੀ ਇਸ ਤਰ੍ਹਾਂ ਜਾਨ ਲੈ ਲਈ ਸੀ। ਮੁਕਤੀ ਦਾ ਜਦੋਂ ਗੁੱਸਾ ਸ਼ਾਂਤ ਹੁੰਦਾ ਹੈ, ਉਸ ਨੂੰ ਪਤਾ ਲੱਗਦਾ ਹੈ ਕਿ ਉਸਨੇ ਬਹੁਤ ਜ਼ਿਆਦਾ ਗਲਤ ਕੰਮ ਕਰ ਲਿਆ ਹੈ। ਮੁਕਤੀ ਇਹ ਕਤਲ ਕਰਨ ਤੋਂ ਬਾਅਦ ਬਹੁਤ ਜ਼ਿਆਦਾ ਡਰ ਗਿਆ ਸੀ ਤੇ ਡਰ ਦੇ ਕਾਰਨ ਉਹ ਲਗਾਤਾਰ ਸਾਰੀ ਰਾਤ ਮਹਾਲਕਸ਼ਮੀ ਦੀ ਲਾਸ਼ ਦੇ ਕੋਲੇ ਹੀ ਉਸਦੇ ਅਪਾਰਟਮੈਂਟ ਦੇ ਵਿੱਚ ਬੈਠਾ ਰਿਹਾ ਤੇ ਇੰਟਰਨੈਟ ਦੇ ਉੱਪਰ ਸਰਚ ਕਰਦਾ ਰਿਹਾ ਕਿ ਲਾਸ਼ ਨੂੰ ਕਿਵੇਂ ਟਿਕਾਣੇ ਲਗਾਇਆ ਜਾ ਸਕਦਾ ਹੈ। ਤੇ ਅਗਲੇ ਦਿਨ ਸਵੇਰ 4 ਸਤੰਬਰ ਵਾਲੇ ਦਿਨ ਮੁਕਤੀ ਨੇੜੇ ਦੀ ਇੱਕ ਬਰਤਨਾਂ ਵਾਲੀ ਦੁਕਾਨ ਦੇ ਉੱਪਰ ਜਾਂਦਾ ਹੈ ਤੇ ਉੱਥੋਂ ਤੇਜ਼ ਧਾਰ ਵਾਲਾ ਇੱਕ ਚਾਕੂ ਲੈ ਆਉਂਦਾ ਹੈ। ਇਹ ਚੀਜ਼ ਪੁਲਿਸ ਨੇ ਉਸ ਭਾਂਡਿਆਂ ਵਾਲੀ ਦੁਕਾਨ ਦੇ ਉੱਪਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਚੈੱਕ ਕਰ ਲਈ ਸੀ ਕਿ ਮੁਕਤੀ ਉਸ ਜਗ੍ਹਾ ਤੋਂ ਚਾਕੂ ਲੈ ਕੇ ਗਿਆ ਸੀ। ਪਰ ਜਿਹੜਾ ਇਹ ਮਹਾਲਕਸ਼ਮੀ ਦਾ ਅਪਾਰਟਮੈਂਟ ਸੀ, ਇਹ ਬਹੁਤ ਭੀੜ ਭਾੜ ਵਾਲੀ ਜਗ੍ਹਾ ਤੇ ਸੀ, ਇਸ ਕਰਕੇ ਉਹ ਬਾਡੀ ਦੇ ਟੁਕੜੇ ਕਰਕੇ ਵੀ ਇੱਥੋਂ ਬਾਹਰ ਨਹੀਂ ਲਿਜਾ ਸਕਦਾ ਸੀ।
ਇਸ ਤੋਂ ਬਾਅਦ ਉਸਨੇ ਮਹਾਲਕਸ਼ਮੀ ਦੀ ਬੋਡੀ ਦੇ ਟੁਕੜੇ ਕਰਕੇ ਅੱਧੇ ਟੁਕੜੇ ਫਰਿੱਜ ਦੇ ਵਿੱਚ ਲਗਾ ਦਿੱਤੇ ਤੇ ਅੱਧੇ ਉੱਥੇ ਹੀ ਛੱਡ ਦਿੱਤੇ ਤੇ ਮਹਾਲਕਸ਼ਮੀ ਦਾ ਫੋਨ ਆਫ ਕਰਕੇ ਉਹ ਉੱਥੋਂ ਭੱਜ ਗਿਆ। ਇਹ ਸਾਰਾ ਕੁਝ ਦੱਸਿਆ ਸੀ ਮੁਕਤੀ ਨੇ ਆਪਣੇ ਸੁਸਾਈਡ ਨੋਟ ਦੇ ਵਿੱਚ। ਹੁਣ ਤੁਹਾਡੇ ਮਨ ਦੇ ਵਿੱਚ ਇਹ ਸਵਾਲ ਆ ਰਿਹਾ ਹੋਵੇਗਾ ਕਿ ਮੁਕਤੀ ਨੇ ਆਪਣੇ ਆਪ ਨੂੰ ਆਖਰਕਾਰ ਕਿਉਂ ਮਾਰਿਆ, ਕਿਉਂਕਿ ਮੁਕਤੀ ਨੇ ਜਿਹੜਾ ਇਹ ਮਰਡਰ ਕੀਤਾ ਸੀ, ਇਹ ਕਿਸੇ ਪਲੈਨਿੰਗ ਦੇ ਨਾਲ ਨਹੀਂ ਕੀਤਾ ਸੀ। ਉਸਨੇ ਇਹ ਚੀਜ਼ ਗੁੱਸੇ ਦੇ ਵਿੱਚ ਕਰ ਦਿੱਤੀ ਸੀ ਤੇ ਇਸ ਤੋਂ ਬਾਅਦ ਉਹ ਬਹੁਤ ਜ਼ਿਆਦਾ ਡਰ ਗਿਆ ਸੀ। ਮੁਕਤੀ ਇਸ ਤੋਂ ਬਾਅਦ ਬਹੁਤ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਹੈ। ਉਸ ਤੋਂ ਇਹ ਚੀਜ਼ ਬਰਦਾਸ਼ਤ ਹੀ ਨਹੀਂ ਹੁੰਦੀ ਕਿ ਉਸਨੇ ਇੱਕ ਇਨਸਾਨ ਨੂੰ ਮਾਰ ਦਿੱਤਾ ਹੈ। ਪਹਿਲਾਂ ਵੀ ਬਹੁਤ ਸਾਰੇ ਕੇਸਾਂ ਦੇ ਵਿੱਚ ਅਜਿਹਾ ਹੋਇਆ ਹੈ, ਜਿਹੜਾ ਕੋਈ ਇਨਸਾਨ ਪਹਿਲੀ ਵਾਰ ਕਿਸੇ ਦਾ ਕਤਲ ਕਰ ਦਿੰਦਾ ਹੈ, ਉਸ ਤੋਂ ਬਾਅਦ ਉਹ ਸੁਸਾਈਡ ਕਰ ਲੈਂਦਾ ਹੈ, ਕਿਉਂਕਿ ਉਹ ਇਸ ਚੀਜ਼ ਦੇ ਲਈ ਤਿਆਰ ਹੀ ਨਹੀਂ ਹੁੰਦਾ ਕਿ ਉਹ ਇੰਨਾ ਵੱਡਾ ਬੋਝ ਲੈ ਕੇ ਪੂਰੀ ਜ਼ਿੰਦਗੀ ਜਿਉ ਸਕੇ। ਆਮ ਤੌਰ ਤੇ ਜਿਹੜੇ ਲੋਕ ਸੁਭਾਅ ਦੇ ਵਧੀਆ ਹੁੰਦੇ ਨੇ, ਉਹਨਾਂ ਤੋਂ ਕੋਈ ਕ੍ਰਾਈਮ ਹੋ ਜਾਂਦਾ ਹੈ ਤਾਂ ਉਹ ਆਪਣੇ ਆਪ ਨੂੰ ਖੁਦ ਨੂੰ ਹੀ ਖੁਦ ਸਜ਼ਾ ਦੇ ਲੈਂਦੇ ਨੇ। ਅਸੀਂ ਇੱਥੇ ਇਹ ਚੀਜ਼ ਨਹੀਂ ਕਹਿ ਰਹੇ ਕਿ ਮੁਕਤੀ ਦਿਲ ਦਾ ਬਹੁਤ ਵਧੀਆ ਬੰਦਾ ਸੀ ਜਾਂ ਉਸਨੇ ਜੋ ਕੀਤਾ ਚੰਗਾ ਕੀਤਾ, ਪਰ ਮੁਕਤੀ ਦੇ ਭਰਾ ਦੇ ਅਕੋਰਡਿੰਗ ਮੁਕਤੀ ਇੱਕ ਬਹੁਤ ਵਧੀਆ ਦਿਲ ਵਾਲਾ ਇਨਸਾਨ ਸੀ ਤੇ ਉਹ ਪੁਲਿਸ ਤੋਂ ਵੀ ਕਾਫੀ ਜ਼ਿਆਦਾ ਡਰਦਾ ਸੀ ਤੇ ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਝਮੇਲੇ ਦੇ ਵਿੱਚ ਉਹ ਨਹੀਂ ਪੈਂਦਾ ਸੀ ਤੇ ਪੁਲਿਸ ਦੇ ਡਰ ਦੇ ਕਾਰਨ ਤੇ ਆਪਣੇ ਮਨ ਦੇ ਪਛਤਾਵੇ ਦੇ ਕਾਰਨ ਹੀ ਉਹ ਇਨਸਾਨ ਫਾਹਾ ਲੈ ਕੇ ਮਰ ਜਾਂਦਾ ਹੈ। ਹੁਣ ਇਸ ਕੇਸ ਦੇ ਵਿੱਚ ਕੋਈ ਵੀ ਦੋਸ਼ੀ ਨਹੀਂ ਬਚਿਆ ਸੀ ਤੇ ਕਿਸੇ ਨੂੰ ਵੀ ਸਜ਼ਾ ਨਹੀਂ ਹੋਣੀ ਸੀ, ਇਸ ਕਾਰਨ ਇਹ ਕੇਸ ਕਲੋਜ਼ ਕਰ ਦਿੱਤਾ ਗਿਆ। ਇਹ ਸੀ ਜੀ ਮਹਾਲਕਸ਼ਮੀ ਕਲਕੱਤਾ ਕਾਂਡ। ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।